ਪਹਿਲਾਂ ਕੰਡਾ ਕਰਾਉਣ ਵਾਸਤੇ ਆਹ ਰੋਡ ਤੇ ਸਿੱਧਾ ਜਾਵਾਂਗੇ ਅੱਧੇ ਕਿਲੋਮੀਟਰ ਤੇ। ਲਓ ਜੀ, ਜਿਹੜੇ ਕੰਮ ਤੋਂ ਡਰਦੇ ਸੀ ਉਹੀ ਹੋ ਗਿਆ। ਲਓ ਵੀ ਦੇਖ ਸਕਦੇ ਹੋ, ਅੰਨੀਆਂ ਬੋਰੀਆਂ ਪਿੱਛੋਂ ਖਾਲੀ ਕਰਨੀ ਪੈ ਰਹੀ ਆ, ਫੇਰ ਮੰਨ ਲਓ ਆ ਖਿੱਚਣੀ ਪੈਣੀ ਆ, ਡਬਲ ਤਾਂ ਮਿਹਨਤ ਹੋਊਗੀ ਲੇਕਿਨ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਜਿਹੜੇ ਵੀ ਮਿੱਤਰ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਹਾਂ ਆਪਾਂ ਗੱਡੀ ਲੋਡਿੰਗ ਤੋਂ। ਅੱਜ ਆਪਾਂ ਕਰਨ ਲੱਗੇ ਹਾਂ ਆਲੂ, ਤੁਹਾਨੂੰ ਦਿਖਾਉਂਦੇ ਹਾਂ। ਆ ਆਏ ਹੋਏ ਆ ਆਪਾਂ ਉਰੇ। ਇਹ ਆ ਮੰਨ ਲਓ ਜਿੱਥੇ ਆਪਾਂ ਗੱਡੀ ਲੋਡ ਕਰਨੀ ਆ, ਪੰਪ ਤੇ ਖੜੇ ਆ। ਤੇ ਆਹ ਦੇਖ ਸਕਦੇ ਹੋ ਰੋਡ, ਤੇ ਉਹ ਸਾਹਮਣੇ ਆ ਜਿਹੜਾ ਭਾਰਤਮਾਲਾ ਰੋਡ ਜਿਹੜਾ ਕਿ ਨਵਾਂ ਬਣ ਰਿਹਾ। ਤੇ ਇੱਧਰੋਂ ਵੀ ਦੇਖ ਸਕਦੇ ਹੋ ਖੇਤੀਬਾੜੀ, ਕਣਕ ਬੀਜੀ ਹੋਈ ਆ। ਤੇ ਉਹ ਰੋਡ ਤੋਂ ਜਿੱਧਰੋਂ ਮੋਟਰਸਾਈਕਲ ਜਾ ਰਿਹਾ, ਉੱਧਰੋਂ ਆਊਗੀ ਆਪਣੀ ਟਰਾਲੀ ਆਲੂ ਵਾਲੀ। ਲਓ ਜੀ, ਆ ਚੁੱਕੀ ਹੈ ਆਪਣੀ ਟਰਾਲੀ ਆਲੂ ਵਾਲੀ। ਆਪਾਂ ਕਰ ਰਹੇ ਸੀ ਅੱਜ ਲੋਡ ਆਲੂ, ਆਏ ਹੋਏ ਸੀ ਪਿੰਡ ਭਲਵਾਨ। ਤੇ ਆਹ ਦੇਖ ਸਕਦੇ ਹੋ ਟਰਾਲੀ ਆ ਰਹੀ ਆ, ਬੈਕ ਕਰਵਾ ਦੀ ਆਪਾਂ। ਲਓ ਜੀ, ਆਪਣਾ ਹੋ ਗਈ ਸੀ ਗੱਡੀ ਦੀ ਲੋਡਿੰਗ ਚਾਲੂ, ਦੇਖ ਸਕਦੇ ਹੋ ਆ ਗਈ ਸੀ ਟਰਾਲੀ ਭਰ ਕੇ। ਤੇ ਆਪਾਂ ਆਣੀ ਗੱਡੀ 'ਚ ਹੁਣ ਹੋਣੀ ਆ ਇਹ ਲੋਡ। ਇੱਕ ਆ ਟਰਾਲੀ ਆ, ਇੱਕ ਹੋਰ ਗਿਆ ਬੰਦਾ ਲੈਣ ਟਰਾਲੀ, ਤੇ ਉਧਰੋਂ ਕਾਰ ਆਉਂਦੀ ਆ ਉਹ ਸਾਈਡ ਤੋਂ। ਮੰਨ ਲਓ ਗਾਹਾਂ ਜੇ ਜਾ ਕੇ ਦਿਖਾ ਦਈਏ ਤੁਹਾਨੂੰ, ਉਹ ਜਿੱਥੇ ਲਾਲ ਲਾਲ ਜੇ ਉਹ ਦਿਖ ਰਹੇ ਹੋਣਗੇ ਪੀਲੇ ਜਿਹੇ ਰੰਗ ਦੇ, ਉੱਥੇ ਆ ਮੰਨ ਲਓ ਆਲੂ ਵਾਲਾ ਖੇਤ, ਉੱਥੋਂ ਬਾਈ ਲਿਆਂਦਾ ਟਰਾਲੀ ਭਰ ਕੇ। ਤੇ ਆ ਹੁਣ ਆਈ ਆਪਣੀ ਲੇਬਰ, ਦਿਖਾਉਂਦੇ ਆ ਤੁਹਾਨੂੰ ਲੋਡਿੰਗ ਦਾ ਵੀ ਚੱਲ ਰਿਹਾ ਕੰਮ ਮਾਰੋ ਮਾਰ। ਲੈ ਵੀ ਰੱਬ ਦਾ ਨਾਮ ਲੈ ਕੇ ਪਹਿਲੀ ਬੋਰੀ ਜਾ ਰਹੀ ਆ। ਲੈ ਵੀ ਕਰਤਾ ਸ਼ੁਰੂ ਕੰਮ। ਤੇ ਆਪਣਾ ਟਰੈਕਟਰ ਜੌਂਡੀਅਰ, ਆਪਣੇ ਵਾਲਾ ਜੌਂਡੀਅਰ ਆ ਗਿਆ ਭਰ ਕੇ, ਦੇਖ ਸਕਦੇ ਹੋ। ਹੜਾ ਟਾਇਰ ਆਲੂ ਵਾਲੀ ਪਾਏ ਹੋਏ ਨੇ, ਤਾਂ ਜੋ ਤੁਹਾਨੂੰ ਪਤਾ ਹੀ ਆ ਵੀ ਆਲੂ ਵਾਲੇ ਵਾਹਣ ਦੇ ਵਿੱਚ ਛੋਟੇ ਟਾਇਰ ਹੀ ਚੱਲਦੇ ਨੇ। ਤੇ ਆਹ ਪੰਪ ਤੇ ਆਪਾਂ ਭਾਰਤ ਵਾਲੇ ਦੇ ਇੱਥੇ ਹੀ ਖੜਾ ਕੇ ਗੱਡੀ ਕਰ ਰਹੇ ਹਾਂ ਲੋਡ। ਮੰਨ ਲਓ ਇਹਦੇ ਵਿੱਚ ਹੋਊ ਤਿੰਨ ਸੌ ਗੱਟਾ ਆਲੂਆਂ ਦਾ, ਮੈਂ ਦੋ ਘੰਟਿਆਂ 'ਚ ਕਰ ਦੇਣੀ ਆ ਇਹ ਲੋਡ। ਬਾਈ ਬਦਲ ਰਿਹਾ ਕੱਪੜੇ। ਲਓ ਜੀ ਮਿੱਤਰੋ, ਆਪਾਂ ਲੱਗਿਆ ਹੁਣ ਰੋਟੀ ਖਾਣ, ਘਰ ਤੋਂ ਲਿਆਂਦੀ ਸੀ ਰੋਟੀ, ਦੇਖ ਸਕਦੇ ਹੋ। ਆਪਾਂ ਨੇ ਸਾਗ ਕਰ ਲਿਆ ਸੀ ਗਰਮ, ਤੇ ਇੱਧਰ ਪਈਆਂ ਆਪਣੀਆਂ ਰੋਟੀਆਂ, ਤੇ ਆ ਘਰਦੇ ਨੇ ਮਸਾਲਾ ਜਿਹਾ ਪਾ ਕੇ ਮੂਲੀਆਂ ਦੇਤੀਆਂ ਵੀ ਬਾਗ ਜਾ ਛੇਤੀ, ਤਾਂ ਕਰਕੇ ਆਪਾਂ ਆ ਗਏ ਮਿੱਤਰੋ ਭੱਜੇ। ਕੋਈ ਗੱਲ ਨਹੀਂ, ਰਾਤ ਆਏ ਸੀ, ਸਵੇਰੇ ਫੇਰ ਆ ਗਏ। ਤੇ ਲੱਗਿਆ ਹੁਣ ਰੋਟੀ ਖਾਣ, ਚੈੱਕ ਕਰ ਸਕਦੇ ਹੋ। ਤੇ ਆਹ ਪਈ ਆਪਣੀ ਲੱਸੀ, ਆ ਨਜ਼ਾਰਾ ਆ ਗਿਆ।
ਚਲੋ ਮਿੱਤਰੋ, ਖਾ ਲਈਏ ਰੋਟੀ, ਫਿਰ ਦਿਖਾਉਂਦੇ ਹਾਂ ਤੁਹਾਨੂੰ ਲੋਡਿੰਗ ਦਾ ਵੀ। ਲਓ ਜੀ, ਆਪਾਂ ਆ ਗਏ ਸੀ ਬਾਹਰੇ, ਦੇਖ ਸਕਦੇ ਹੋ ਆਪਣੀ ਗੱਡੀ 'ਚ ਲੱਗੀਆਂ ਦੋ ਟਾਂਗਾਂ, ਤੀਜੀ ਟਾਂਗ ਤੇ ਬਾਈ ਖੜਾ, ਦੋ ਦੀ ਹੈਟ ਕਰ ਰਹੇ ਨੇ ਤੇ ਉਹ ਟਰਾਲੀ ਦੇ ਵੀ ਲਾ ਲਓ ਤਿੰਨ ਟਾਂਗਾਂ ਉਹ 'ਚ ਰਹਿ ਗਈਆਂ। ਲਓ ਵੀ ਇੱਧਰੋਂ ਵੀ ਦੇਖ ਸਕਦੇ ਹੋ, ਬਸ ਗਈ ਦੂਜੀ ਟਰਾਲੀ ਵੀ ਆ ਰਹੀ ਆ ਆਪਣੀ, ਤੇ ਆ ਦੇਖ ਸਕਦੇ ਹੋ ਉੱਧਰੋਂ ਵੀ ਆ ਰਹਿ ਗਈਆਂ ਤਿੰਨ ਕੁ ਟਾਂਗਾਂ। ਚੱਲ ਰਿਹਾ ਕੰਮ ਆਪਣਾ ਮਾਰੋ ਮਾਰ, ਤੇ ਹੈਟ ਵਗੈਰਾ ਹੈਗੀ ਆ। ਚਲੋ ਅੰਨੀ ਤਾਂ ਹੋਣੀ ਆਲੂਆਂ ਤੇ। ਚਾਹ ਆ ਗਈ ਸੀ ਅੰਦਰੋਂ, ਦੇਖ ਸਕਦੇ ਹੋ ਚਾਹ ਪੀ ਰਹੇ ਤੇ। ਤੇ ਆਪਣੀ ਆ ਦੂਜੀ ਟਰਾਲੀ ਵੀ ਆ ਗਈ ਹੈ, ਇਹ ਵੀ ਮਸ ਇਹ 'ਚ ਹੈਗਾ ਡੇਢ ਸੌ ਗੱਟਾ, ਤਿੰਨ ਸੌ ਗੱਟਾ ਪੈ ਗਿਆ। ਮੰਨ ਲਓ ਡੇਢ ਸੌ ਇਹ ਆ ਗਿਆ, ਸਾਢੇ ਚਾਰ ਸੌ ਪਿੱਛੇ ਰਹਿ ਜੂਗਾ ਡੇਢ ਸੌ, ਤੇ ਉਸ ਤੋਂ ਬਾਅਦ ਹੋ ਜੂਗੀ ਆਪਣੀ ਗੱਡੀ ਕੰਪਲੀਟ। ਦੇਖ ਸਕਦੇ ਹੋ ਚਾਹ ਪੀ ਕੇ ਹੋ ਗਏ ਦੁਬਾਰਾ ਫੇਰ ਰੈਡੀ। ਆਪਾਂ ਵੀ ਚਾਹ ਪੀ ਰਹੇ ਹਾਂ, ਉਸ ਤੋਂ ਬਾਅਦ ਕਸਾਂਗੇ ਫਿਰ ਆਪਣੀ ਗੱਡੀ ਦੇ ਰੱਸੇ ਪਾਵਾਂਗੇ, ਤਰਪਾਲ ਤਾਂ ਨਹੀਂ ਪੈਣੀ, ਰੱਸੇ ਰੱਸੇ ਮਾਰ ਲਾਂਗੇ ਤਾਂ ਜੋ ਉਹ ਉੱਪਰਲੀਆਂ ਬੋਰੀਆਂ ਡਿੱਗ ਨਾ ਜਾਣ। ਬਾਕੀ ਲੱਗਦਾ ਹੈਟ ਤਾਂ ਥੱਲੇ ਰਹਿ ਜਾਣੀ ਆ, ਕਿਉਂਕਿ ਤਿੰਨ ਸੌ ਗੱਟਾ ਤਾਂ ਮੂਹਰੇ ਪੈ ਗਿਆ, ਬਾਕੀ ਹਜੇ ਗੱਡੀ ਕਿੰਨੀ ਖਾਲੀ ਪਈ ਆ। ਲਓ ਜੀ ਮਿੱਤਰੋ, ਆ ਵੀ ਆਪਣੀ ਟਰਾਲੀ ਹੋ ਗਈ ਹੈ ਖਾਲੀ, ਦੇਖ ਸਕਦੇ ਹੋ ਆਪਣੀ ਗੱਡੀ ਹੋ ਗਈ ਹੈ ਅੱਧੀ ਲੋਡ। ਇੱਥੇ ਉਹ ਬਾਈ ਖੜਾ, ਉੱਥੇ ਤੱਕਰ ਗੱਡੀ ਆਪਣੀ ਹੋ ਗਈ ਲੋਡ। ਤੇ ਆਹ ਟਰਾਲੀ ਹੁਣ ਕੱਢਣ ਲੱਗੇ ਨੇ ਪਾ ਕੇ ਟਰੈਕਟਰ, ਤੇ ਤੀਜੀ ਟਰਾਲੀ ਵੀ ਆਪਣੀ ਆ ਗਈ ਹੈ ਭਰ ਕੇ। ਲਓ ਵੀ ਮਿੱਤਰੋ, ਆਹ ਟਰਾਲੀ ਨਾਲ ਆਪਣਾ ਲੱਗਦਾ ਕੰਪਲੀਟ ਹੋ ਜਾਊਗਾ, ਤੇ ਉਸ ਤੋਂ ਬਾਅਦ ਸਿੱਧਾ ਫਿਰ ਆਪਾਂ ਚੱਲਾਂਗੇ ਪਿੰਡ ਨੂੰ। ਪਿੰਡ ਨੂੰ ਕੀ ਘਰ ਚੱਲਾਂਗੇ, ਬਸ ਗੱਡੀ ਲੋਡ ਕਰਕੇ ਇੱਥੋਂ ਸਾ ਉਸ ਤੋਂ ਬਾਅਦ ਹੋ ਜਾਣੀ ਆਪਣੀ ਗੱਡੀ ਕੰਪਲੀਟ, ਤੇ ਫਿਰ ਆਪਾਂ ਨੇ ਚੱਲਣਾ ਆਹੀ ਰੋਡ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਇਹ ਰੋਡ ਤੁਹਾਨੂੰ ਦਿਖਾਵਾਂਗੇ। ਇਹ ਪਿੰਡ ਮੰਨ ਲਾ ਭਲਵਾਨ, ਭਲਵਾਨ ਤੋਂ ਫਿਰ ਹੋਲਾਂਗੇ ਗਹਿਲਾਂ, ਗਹਿਲਾਂ ਤੋਂ ਬਾਅਦ ਸਿੱਧਾ ਕਾਕੜਾ, ਕਾਕੜੇ ਤੋਂ ਆਪਣਾ ਪਿੰਡ ਆਲੋ ਵਰਖਾ। ਦਿਖਾਵਾਂਗੇ ਰੋਡ ਦਾ ਵੀ ਵਿਊ ਤੁਹਾਨੂੰ ਜ਼ਰੂਰ, ਬਣੇ ਰਹੋ ਵੀਡੀਓ ਦੇ ਨਾਲ। ਆਪਣੀ ਗੱਡੀ ਭਰ ਗਈ ਤੀ ਤੇ ਜਾ ਰਹੇ ਹਾਂ ਮਿੱਤਰੋ ਆਪਾਂ ਹੁਣ ਕੰਡਾ ਕਰਾਉਣ ਵਾਸਤੇ। ਸਿੱਧਾ ਜਾਵਾਂਗੇ ਅੱਧੇ ਕਿਲੋਮੀਟਰ ਤੇ, ਤੇ ਉਹ ਗਾਹਾਂ ਹੈਗਾ ਕੰਡਾ। ਬਸ ਕੰਡਾ ਫਾਈਨਲ ਹੋ ਜਾਵੇ ਵਜਨ ਵਜਨ ਦਾ ਆਪਣਾ। ਛੇ ਸੌ ਦਸ ਬੋਰੀ ਪਾਤੀ ਉਹਨਾਂ ਨੇ, ਦੇਖਦੇ ਆ ਵੀ ਪੂਰਾ ਆਪਣਾ ਵਜਨ ਹੁੰਦਾ, ਘੱਟ ਵੱਧ ਹੁੰਦਾ, ਜੋ ਵੀ ਹੁੰਦਾ ਉਹ ਜਾ ਕੇ ਆਪਾਂ ਦੇਖਦੇ ਆ। ਲਓ ਜੀ, ਜਿਹੜੇ ਕੰਮ ਤੋਂ ਡਰਦੇ ਸੀ ਉਹੀ ਹੋ ਗਿਆ। ਆਪਣੀ ਗੱਡੀ ਦੇ ਵਿੱਚ ਤਿੰਨ ਟਨ ਮਾਲ ਹੋ ਗਿਆ ਫਾਲਤੂ, ਤੇ ਹੁਣ ਲੱਗ ਰਿਹਾ ਆਪਾਂ ਖਾਲੀ ਕਰਨ। ਪੰਜਾਹ ਗੱਟੇ ਤਾਰਨੇ ਪੈਣਗੇ, ਦੇਖ ਸਕਦੇ ਹੋ ਲਾ ਰਹੇ ਨੇ ਲੇਬਰ ਵਾਲੇ। ਪੰਜਾਹ ਗੱਟੇ ਲਾ ਕੇ ਫਿਰ ਇਹਨੂੰ ਬਰਾਬਰ ਕਰਨਾ ਪਊਗਾ। ਫਾਇਦਾ ਵੀ ਹੋਇਆ ਤੇ ਡਬਲ ਮਿਹਨਤ ਵੀ ਹੋਈ ਆ। ਚਲੋ ਠੀਕ ਆ, ਲਹਾਨੇ ਆਪਾਂ ਗੱਟੇ, ਫਿਰ ਉਸ ਤੋਂ ਬਾਅਦ ਦੇਖਦੇ ਆ ਕੰਡਾ ਕਰਾ ਕੇ ਵੀ ਫਾਈਨਲ ਕਿੱਥੇ ਬਰਾਬਰ ਹੁੰਦੀ ਆ ਕਿ ਨਹੀਂ ਹੁੰਦੀ। ਚਲੋ ਠੀਕ ਆ ਜੀ, ਕਰਾ ਦਈਏ।
ਆਪਾਂ ਬਰਾਬਰ ਗੱਡੀ। ਲਓ ਵੀ ਦੇਖ ਸਕਦੇ ਹੋ, ਇੰਨੀਆਂ ਬੋਰੀਆਂ ਪਿੱਛੋਂ ਖਾਲੀ ਕਰਨੀ ਪੈ ਰਹੀ ਆ, ਫੇਰ ਮੰਨ ਲਓ ਆ ਖਿੱਚਣੀ ਪੈਣੀ ਆ, ਡਬਲ ਤਾਂ ਮਿਹਨਤ ਹੋਊਗੀ। ਲੇਕਿਨ ਅੰਦਾਜ਼ਾ ਥੋੜ੍ਹਾ ਜਿਹਾ ਫੇਲ ਹੋ ਗਿਆ। ਪਹਿਲਾਂ ਤਾਂ ਸੋਚਿਆ ਸੀ ਵੀ ਪੰਜਾਹ ਕਿੱਲੋ ਦੀ ਬੋਰੀ ਹੋਣੀ ਆ, ਲੇਕਿਨ ਪੰਜਾਹ ਦੀ ਨਹੀਂ ਸੀ ਬੋਰੀ, ਇਹ ਹੈਗੀ ਆ ਚੁਰੰਜਾ ਕਿੱਲੋ ਦੀ। ਤਾਂ ਕਰਕੇ ਅੰਦਾਜ਼ੇ ਲਾਇਆ ਸੀ ਪੰਜਾਹ ਕਿੱਲੋ ਦੇ ਹਿਸਾਬ ਨਾਲ ਲਾਇਆ ਸੀ ਵੀ ਚਲੋ ਤੀਹ ਟਨ ਹੋ ਜਾਊਗਾ ਛੇ ਸੌ ਦਸ ਬੋਰੀਆਂ ਦੇ ਵਿੱਚ। ਚਲੋ ਤੀਹ ਨਹੀਂ ਤਾਂ ਸਾਢੇ ਤੀਹ ਤਾਂ ਹੋ ਜਾਣਾ ਸੀ, ਲੇਕਿਨ ਅੰਦਾਜ਼ੇ ਤੋਂ ਵੱਧ ਨਿਕਲੀਆਂ। ਭਰਾਈ ਭਰਾਈ ਇਸੇ ਕਰਕੇ ਦੀ ਕੁਛ ਤਾਂ ਮੰਨ ਲਓ ਵੀ ਇਹ ਮਿੱਟੀ ਹੁੰਦੀ ਇਹਦੇ ਵਿੱਚ ਲੱਗੀ ਬੜੀ, ਲਾ ਲਓ ਤੁਸੀਂ ਉਹ ਟਰਾਲੀ ਦੇ ਵਿੱਚ ਵੀ ਦੇਖ ਸਕਦੇ ਹੋ ਕਿੰਨੀ ਮਿੱਟੀ, ਅਤੇ ਆਲੂਆਂ ਨਾਲ ਵੀ ਬੜੀ ਲੱਗੀ ਹੋਈ ਆ, ਇਹਦੇ ਕਰਕੇ ਵਜਨ ਵੱਧ ਗਿਆ ਇਹਦਾ। ਨਹੀਂ ਤਾਂ ਐਂ ਸੀ ਵੀ ਚਲੋ ਇਹ ਭਰਦੀ ਰਹਿੰਦੇ ਨੇ ਗੱਡੀਆਂ, ਇਹਨਾਂ ਨੂੰ ਪਤਾ ਹੀ ਹੁੰਦਾ ਵੀ ਹਾਂ ਵੀ ਇੰਨੀ ਬੋਰੀ 'ਚ ਪਾਈ ਆ, ਇੰਨੀਆਂ ਬੋਰੀਆਂ ਪਾ ਕੇ ਇੰਨਾ ਵਜਨ ਹੋ ਜਾਣਾ। ਲੇਕਿਨ ਇਹ ਵੀ ਵਿਚਾਰੇ ਅੱਜ ਫੇਲ ਹੋ ਗਏ। ਇਹ ਵੀ ਸੋਚ ਰਹੇ ਸੀ ਵੀ ਤੇਤੀ ਟਨ ਮਾਲ ਕਿੱਦਾਂ ਹੋ ਗਿਆ, ਵੀ ਵੱਧ ਤੋਂ ਵੱਧ ਕੁਆਂਟਲ ਦੋ ਕੁਆਂਟਲ ਵੱਧ ਜਾਣਾ ਹੁੰਦਾ, ਲੇਕਿਨ ਤਿੰਨ ਟਨ ਦੀ ਉਮੀਦ ਨਹੀਂ ਸੀ ਵੀ ਤਿੰਨ ਟਨ ਮਾਲ ਵੱਧ ਜੂਗਾ। ਲੱਗੇ ਹੋਏ ਆ ਕਰਨ ਮਿਹਨਤ ਦੁਬਾਰਾ ਫੇਰ, ਨਹੀਂ ਤਾਂ ਹੁਣ ਤਾਂ ਮੈਂ ਪਹੁੰਚ ਜਾਣਾ ਸੀ ਆਪਣੇ ਪਿੰਡ। ਚਲੋ ਜੋ ਕਰਮਾਂ 'ਚ ਲਿਖਿਆ ਉਹ ਤਾਂ ਹਰ ਹੀਲੇ ਹੋਣੀ ਹੁੰਦਾ ਕੰਮ। ਚਲੋ ਠੀਕ। ਲਓ ਜੀ ਵੀਰ, ਦੇਖ ਸਕਦੇ ਹੋ ਹੁਣ ਆਪਣੀ ਹੈਟ ਜਿਵੇਂ ਵਿੱਚ ਰੱਖਤੀ ਹੈ, ਬਾਹਰ ਮੂਹਰੇ ਦੋ ਢੰਗਾਂ ਦੀ ਹੈਟ ਲੱਗਦੀ ਆ, ਦੋ ਮੰਨ ਲਾ ਵੀ ਇਹ ਵੀ ਵਿੱਚ ਦਬ ਜਾਣੀ ਆ। ਤੇ ਚਲੋ ਵਧੀਆ ਹੋ ਗਿਆ ਵੀ ਆਪਣੀ ਹੈਟ ਵੀ ਜਮੀ ਖਤਮ ਹੋ ਗਈ। ਪਹਿਲਾਂ ਤਾਂ ਬੜੀ ਲੱਗਦੀ ਸੀ ਹੈਟ, ਵੀ ਸਾਲੀ ਹੈਟ ਜ਼ਿਆਦੇ ਆ। ਚਲੋ ਜੀ, ਜਾਣ ਲੱਗਿਆ ਹੁਣ ਕੰਡਾ ਕਰਾਉਣ, ਮੈਂ ਲਿਆਵਾਂ ਹੁਣ ਗੱਡੀ ਮੋੜ ਕੇ ਤੇ ਫੇਰ ਮਿਲਾਂਗੇ ਆਪਾਂ ਪਿੰਡ ਵਾਲੇ ਰੋਡ ਤੇ। ਦੇਖ ਸਕਦੇ ਹੋ ਆਪਾਂ ਆਹ ਪਿੰਡਾਂ ਵਿੱਚ ਦੀ ਆਏ ਆ। ਇਹ ਆ ਰੇਸ਼ਮਪੁਰਾ, ਰੇਸ਼ਮਪੁਰਾ ਸ਼ਾਇਦ ਉਸ ਤੋਂ ਬਾਅਦ ਆਊਗਾ ਪਿੰਡ ਗਹਿਲਾਂ, ਤੇ ਆ ਪਿੰਡਾਂ ਦੇ ਮੋੜ ਨੇ। ਵਧੀਆ, ਪਿੰਡਾਂ ਵਾਲੇ ਮੋੜਾਂ 'ਚ ਬੜਾ ਔਖਾ ਹੋ ਜਾਂਦਾ ਗੱਡੀ ਚਲਾਉਣਾ। ਹਾਂ, ਜੋ ਕਿ ਆਹ ਪਿੰਡ ਦੇ ਵਿੱਚ ਦੋ ਮੋੜ ਬੜੇ ਕਸੂਤੇ ਨੇ। ਇੱਕ ਪਿੰਡ ਗਹਿਲਾਂ, ਉਹਦਾ ਬਾਹਲੀ ਕਸੂਤਾ ਮੋੜ ਆ, ਉਹ ਤੁਹਾਨੂੰ ਦਿਖਾਉਂਦੇ ਆ ਜਾ ਕੇ। ਰੋਡ ਤਾਂ ਹੈਗਾ ਅਠਾਰਾਂ ਫੁੱਟ, ਲੇਕਿਨ ਉਹ ਪਿੰਡ ਦੇ ਥੋੜ੍ਹੇ ਜਿਹੇ ਮੋੜ 'ਚ ਬਾਹਲੀ ਕਸੂਤਾ, ਉਹ ਦਿਖਾਉਂਦੇ ਆ ਤੁਹਾਨੂੰ ਉੱਥੇ ਗਾਹਾਂ ਜਾ ਕੇ। ਬਣੇ ਰਹੋ ਵੀਡੀਓ ਦੇ ਨਾਲ। ਇਹ ਆ ਜੀ ਕਾਕੜ ਵਾਲਾ ਰੋਡ, ਮੰਨ ਲਓ ਵੀ ਜਿਹੜਾ ਕਿ ਭਲਵਾਨ ਤੋਂ ਛੀਂਟ ਵਾਲੇ ਧੂਰੀ ਵੀ ਜਾ ਨਿਕਲਦਾ ਤੇ ਆ ਸਿੱਧਾ ਜਾਂਦਾ ਇਹ ਕਾਕੜਾ ਭਵਾਨੀਗੜ੍ਹ। ਦੇਖ ਸਕਦੇ ਹੋ ਤੁਸੀਂ, ਜੰਗਲ ਟਾਈਪ ਰੋਡ ਆ ਇਹ। ਤੇ ਅੱਗਿਓਂ ਮੰਨ ਲਓ ਗੱਡੀ ਗੁੱਡੀ ਨੂੰ ਪਾਸ ਤਾਂ ਦੇ ਮੰਨ ਲਓ ਰੋਕ ਕੇ ਦੇਣੀ ਪੈਂਦੀ ਆ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ।
ਚਲੋ ਜੀ, ਗੱਡੀ ਨੂੰ ਦੇ ਦਈਏ ਪਹਿਲਾਂ ਪਾਸ, ਫਿਰ ਆਪਾਂ ਪਹੁੰਚ ਚੁੱਕੇ ਹਾਂ ਕਾਕੜੇ ਪਿੰਡ ਦੇ ਵਿੱਚ। ਇਹ ਕਾਕੜੇ ਸ਼ਹਿਰ 'ਚ ਆਪਾਂ ਐਂਟਰ ਹੋ ਗਏ ਹਾਂ, ਦੇਖ ਸਕਦੇ ਹੋ। ਇਹ ਆ ਕਾਕੜਾ, ਟੋਡਰਮਲ ਜੀ ਦਾ ਪਿੰਡ ਆ ਇਹ ਕਾਕੜਾ। ਤੇ ਇੱਥੇ ਦਾ ਗਾਇਕ ਵੀ ਹੋਇਆ ਰਾਜ ਕਾਕੜਾ, ਜਿਹੜਾ ਕਿ ਰਾਜ ਬਰਾੜ ਨੂੰ ਗਾਣੇ ਦਿੰਦਾ ਹੁੰਦਾ ਸੀ, ਉਹਦਾ ਪਿੰਡ ਆ ਇਹ। ਦੇ ਉੱਪਰ ਦੀ ਦੇਖ ਸਕਦੇ ਹੋ, ਇਹ ਆ ਕਾਕੜਾ ਪਿੰਡ ਦੀ ਫਿਰਨੀ, ਜੋ ਕਿ ਹੁਣ ਆਪਾਂ ਸਿੱਧਾ ਜਾਵਾਂਗੇ ਆਪਣੇ ਇੱਥੋਂ। ਮੰਨ ਲਓ ਵੀ ਦੋ ਰਸਤੇ ਜਾਂਦੇ ਨੇ, ਆਪਣੇ ਪਿੰਡ ਨੂੰ ਵੀ ਜਾਂਦਾ ਇੱਕ, ਪਰ ਹੁਣ ਭਰੀ ਗੱਡੀ ਭਰੀ ਹੋਈ ਗੱਡੀ ਉਹ ਰਸਤੇ ਆਪਾਂ ਲੈ ਕੇ ਨਹੀਂ ਜਾਣੀ, ਆਪਾਂ ਜਾਵਾਂਗੇ ਇੱਕ ਹੋਰ ਨਵੇਂ ਰਸਤੇ। ਲਓ ਜੀ, ਦੇਖ ਸਕਦੇ ਹੋ, ਬਸ ਆਪਣਾ ਉਹ ਰਹਿ ਗਿਆ ਦੋ ਸੌ ਮੀਟਰ ਤੇ ਪਿੰਡ ਦਾ ਮੋੜ ਨੇ, ਜਿਹੜਾ ਮੰਨ ਲਓ ਵੀ ਅਠਾਰਾਂ ਫੁੱਟਾ ਰੋਡ ਆ ਰਿਹਾ ਨਾਭੇ ਰੋਡ ਤੋਂ, ਉਹ ਤੇ ਆ ਚੜ੍ਹੇ ਆ ਆਪਾਂ, ਦੇਖ ਸਕਦੇ ਹੋ ਤੁਸੀਂ। ਉਹ ਸਾਹਮਣੇ ਆਪਣੇ ਹੈਗਾ ਸਟੇਡੀਅਮ ਬਣਿਆ ਹੋਇਆ ਆਪਣੇ ਪਿੰਡ ਦਾ। ਤੇ ਹੁਣ ਗੱਡੀ ਨੂੰ ਮੰਨ ਲਓ ਵੀ ਇੱਧਰੋਂ ਚੜ੍ਹਨ ਲੱਗੇ, ਉਹ ਗਾਹਾਂ ਵੀ ਵਧੀਆ ਬਣਾਇਆ ਹੋਇਆ ਪੱਕਾ, ਦੇਖ ਸਕਦੇ ਹੋ। ਤੇ ਆ ਗੁਰੂ ਘਰ ਦੀ ਦੀਵਾਰ ਆ, ਉੱਚੀ ਚੱਕ ਰਹੇ ਨੇ, ਇੱਧਰ ਲੱਗਦਾ ਕੋਈ ਕਮਰਾ ਵਗੈਰਾ ਪੈ ਰਿਹਾ। ਤੇ ਆ ਦੇਖ ਸਕਦੇ ਹੋ ਤੁਸੀਂ, ਤੇ ਆ ਸੂਏ ਦੇ ਕੰਢੇ ਕੰਢੇ ਆਪਾਂ ਆਏ ਆ ਤੇ ਗੱਡੀ ਨੂੰ ਮੋੜ ਰਹੇ ਹੁਣ। ਆ ਦੇਖ ਸਕਦੇ ਹੋ, ਉੱਧਰ ਆ ਨਾਭਾ ਰੋਡ ਕਣੀ ਚਲਾ ਗਿਆ, ਤੇ ਆਪਾਂ ਆ ਗੱਡੀ ਇੱਧਰ ਮੋੜ ਲਈ ਹੈ। ਆ ਗਈ ਏ, ਆ ਗਈ ਏ, ਆ ਗਈ ਏ। ਆ ਵਧੀਆ ਪੱਕਾ ਕਰਿਆ ਹੋਇਆ, ਇੱਥੇ ਵੀ ਸੜਕ ਚੌੜੀ ਕਰੀ ਹੋਈ ਆ, ਤਾਂ ਜੋ ਆ ਸਟੇਡੀਅਮ ਵਾਸਤੇ ਇਹ ਪਾਰਕਿੰਗ ਜੀ ਬਣਾਈ ਹੋਈ ਆ, ਉਹਦੇ ਵਾਸਤੇ ਇਹ। ਆਪਾਂ ਪਹੁੰਚ ਗਏ ਆ ਆਪਣੀ ਮੰਜ਼ਿਲ ਤੇ। ਆ ਸਟਾਰਟ ਹੋ ਗਿਆ ਪਹਿਲਾ ਘਰ, ਆ ਇੱਥੋਂ ਸਟਾਰਟ ਹੋਈ ਜਾਂਦੇ ਨੇ ਘਰ, ਆ ਦੇਖ ਸਕਦੇ ਹੋ। ਤੇ ਗੱਡੀਆਂ ਵੀ ਸਟਾਰਟ ਹੋ ਜਾਂਦੀਆਂ ਨੇ, ਆ ਇੱਥੋਂ ਸਟਾਰਟ ਹੋ ਜਾਂਦੀਆਂ ਨੇ ਗੱਡੀਆਂ। ਤੇ ਆ ਦੇਖ ਸਕਦੇ ਹੋ ਆਪਣੇ ਪਿੰਡ ਦੀ ਫਿਰਨੀ। ਤੇ ਉਹ ਜਿੱਥੇ ਲਾਈਟਾਂ ਚੱਲ ਰਹੀਆਂ ਨੇ, ਉੱਥੋਂ ਮੁੜ ਜਾਣਾ ਆਪਾਂ ਖੱਬੇ ਸਾਈਡ, ਦੋਏ ਪਾਸੋਂ ਆਪਣੇ ਘਰ ਨੂੰ ਰਸਤਾ ਜਾਂਦਾ। ਦੇਖਣਾ ਹੁਣ ਆਪਾਂ ਮੁੜਾਂਗੇ ਸੱਜੇ ਸਾਈਡ। ਉੱਧਰ ਦੀ ਫੋਨ ਆਇਆ, ਕਹਿੰਦੇ ਵੀ ਕੋਈ ਮੰਨ ਲਓ ਵੀ ਕੋਈ ਪ੍ਰੋਬਲਮ ਪ੍ਰੋਬਲਮ ਨਹੀਂ, ਕੋਈ ਰਸਤਾ ਰਸਤਾ ਬੰਦ ਕਰਿਆ ਹੋਊਗਾ ਜਾਂ ਕਿਸੇ ਦਾ ਕਿਸ ਤਰ੍ਹਾਂ ਵੀ ਕੋਈ ਪ੍ਰੋਗਰਾਮ ਹੋਊਗਾ, ਉਹਦੇ ਕਰਕੇ ਰਸਤਾ ਬੰਦ ਕਰਿਆ ਹੋਇਆ। ਹੁਣ ਆਪਾਂ ਸੋਚਿਆ ਵੀ ਇੱਥੋਂ ਡਰਾਈਵਰ ਸਾਈਡ ਜਾਵਾਂਗੇ, ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇਹ ਪਿੰਡ ਦਾ ਚੱਕਰ ਆ, ਚਾਰੇ ਪਾਸੇ ਘੁੰਮਦਾ ਇਹ ਰੋਡ। ਇੱਕ ਤਾਂ ਸਿੱਧਾ ਮੰਨ ਲਓ ਸਿੱਧਾ ਵੀ ਜਾ ਰਿਹਾ ਤੇ ਆਪਾਂ ਨੇ ਮੁੜਨਾ ਇੱਧਰ ਨੂੰ, ਦੇਖ ਸਕਦੇ ਹੋ ਮੋੜ ਰਹੇ ਆਪਾਂ ਗੱਡੀ, ਸਾਹਮਣੇ ਦੁਕਾਨ ਆ।
ਤੇ ਮੁੜ ਚੱਕਿਆ ਆਪਾਂ। ਇਹ ਆ ਪਾਣੀ ਵਾਲੀ ਟੈਂਕੀ, ਦੇਖ ਸਕਦੇ ਹੋ ਟੈਂਕੀ ਬਣੀ ਹੋਈ ਪਾਣੀ ਵਾਲੀ, ਬੂਟੇ ਵਗੈਰਾ ਲਾਏ ਹੋਏ ਨੇ। ਤੇ ਆ ਮੰਨ ਲਾ ਵੀ ਦੋਵੇਂ ਪਾਸੋਂ ਜਾ ਸਕਦੇ ਆ, ਪਰਲੇ ਪਾਸੋਂ ਦੀ ਵੀ ਤੇ ਇੱਧਰ ਦੀ ਵੀ ਆਪਣਾ ਪਿੰਡ ਆ ਜਾਂ ਘਰ ਆ ਜਾਂਦਾ। ਮੰਨ ਲਓ ਵੀ ਪਿੰਡ ਦੇ ਨੁੱਕਰ ਤੇ ਆਪਣਾ ਘਰ ਆ, ਦੋਵੇਂ ਪਾਸੋਂ ਦੀ ਰਸਤਾ ਹੈਗਾ। ਤੇ ਆਹ ਸਕੂਲ ਆ ਗਿਆ, ਪੰਜ ਕਲਾਸਾਂ ਤੱਕ ਗਿਆ ਹੋਇਆ। ਆਹ ਛੋਟਾ ਸਕੂਲ ਆ, ਆਹ ਬੜਾ ਸਕੂਲ ਆ, ਦੇਖ ਸਕਦੇ ਹੋ। ਇੱਥੇ ਮੰਨ ਲਓ ਪੰਜਵੀਂ ਤੋਂ ਬਾਅਦ ਬੱਚੇ ਆਉਂਦੇ ਨੇ, ਉੱਧਰ ਪੰਜਵੀਂ ਤੱਕ ਆ। ਤੇ ਆਹ ਰਸਤਾ ਜਿਹੜਾ ਜਾ ਰਿਹਾ ਖੱਬੀ ਸਾਈਡ, ਇਹ ਆਪਣੀ ਥਾਈ ਕਣੀਆਂ ਜਾ ਰਿਹਾ, ਦੇਖ ਸਕਦੇ ਹੋ। ਇਹ ਪਿੰਡ ਦੀ ਫਿਰਨੀ ਆ, ਪੂਰਾ ਅਠਾਰਾਂ ਫੁੱਟਾ ਰੋਡ ਬਣਾਇਆ ਹੋਇਆ, ਐਦਾਂ ਨਹੀਂ ਹੈਗਾ ਵੀ ਹਾਂ ਸਿੰਗਲ ਜਿਹਾ ਰੋਡ ਆ। ਲੱਗ ਰਹੇ ਨੇ ਧੂੰਈ ਸੇਕਣ। ਲਓ ਜੀ, ਬਹੁਤ ਸਾਹਮਣੇ ਨੁੱਕਰ ਤੇ ਹੈਗਾ ਆਪਣਾ ਘਰ। ਆਪਾਂ ਪਹੁੰਚ ਚੁੱਕੇ ਆ ਆਪਣੇ ਘਰ ਦੇ ਜਮੀ ਫਿਰਨੀ ਤੇ ਜੀ। ਘੜੀਆਂ ਇੰਤਜ਼ਾਰ ਦੀਆਂ ਹੋਈਆਂ ਖਤਮ, ਆਪਾਂ ਹੋ ਗਿਆ ਐਂਟਰ। ਉਹ ਸਾਹਮਣੇ ਜਿਹੜੀ ਲਾਈਟ ਚੱਲ ਰਹੀ ਆ ਉਹ ਹੈ ਆਪਣਾ ਘਰ, ਘੱਗਰਾ ਦਾ ਘਰ। ਘਰ ਆ ਕੇ ਬੜੀ ਹੁੰਦੀ ਆ ਮਨ ਨੂੰ ਖੁਸ਼ੀ, ਚਾਹੇ ਸਵੇਰੇ ਗਿਆ ਤੀ ਲੇਕਿਨ ਐ ਹੋ ਰਿਹਾ ਵੀ ਹਾਂ ਘਰ ਪਹੁੰਚ ਗਿਆ। ਲਓ ਜੀ, ਦੇਖ ਸਕਦੇ ਹੋ ਆ ਸਾਹਮਣੇ ਆ ਮੇਰੇ ਭੂਆ ਦੇ ਮੁੰਡੇ ਦਾ ਘਰ ਤੇ ਇੱਧਰ ਹੈ ਆਪਣਾ। ਲਓ ਜੀ, ਗੇਟ ਖੁੱਲ ਰਿਹਾ, ਦੇਖ ਸਕਦੇ ਹੋ ਨੂਰ ਆ ਰਿਹਾ ਖੋਲਣ ਵਾਸਤੇ। ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਘਰੇ ਤੇ ਇਹ ਵੀਡੀਓ ਕਰਦੇ ਹਾਂ ਆਪਾਂ ਇੱਥੇ ਹੀ ਸਮਾਪਤ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।